सेती की गलत कर मैं था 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 रहे। तो कड़ाऊंगा नहीं आ क्या कर आ फिर क्यों तेरे शरीर आम तक का कर रहा है शरीर आम तक का हो रहा है साडे ने इतनी बार बच्ची आ शरीर आम तक का तू अपने आदमी पे तो साडे की गलत आ क्यों तू सच मत के जाऊंगी मैं वीडियो लेकर कौन चीज हो चुकी होना मैं आ क्यों नहीं मेरी बेइज्जती दो तीन बार तू पक्का मारया मेरी बातानु मारया तुम होरिया भी था एक क्या भी कोई होरी नहीं था तो तेरे करके बार-बार के ताने तो क्या बारे ने ਇਹਨੇ ਪਹਿਲੇ ਸੱਕੇ ਮਾਰੇ ਨੇ ਹਾਂ ਚੋ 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 ਨਾ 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 ਮਾਰ ਗਈ ਮਾਰ ਗਈ ਮਾਰ ਗਈ ਮਾਰ ਗਈ ਹਾਂ ਜਾਨ ਨੂੰ ਨਾ ਕਰਗਾ ਇਹ ਕਿਹਦੇ ਕਿਹਦੇ ਵਾਸਤੇ ਆ ਮੇਰਾ ਬਣਾ ਬਣਾ ਬੁਗੀ ਇਹਨੂੰ ਥਾਣੇ ਭਲਾਇਆ ਇਹਨੂੰ ਕਹਿ ਬਥਾ ਹਾਂ ਮੈਂ ਜੰਦਗੀ ਜਗਾ ਜਗਾ

ਆਹ ਵੇਖ ਤੂੰ ਮੇਰਾ ਮਿਆਰਿਆ ਨੂੰ ਕੋਸ਼ ਹੋ ਗਿਆ ਜੰਮੇਵਾ ਰੋੜ ਗਿਆ ਮੇਰੇ ਮਿਆਰਿਆ ਤੇ ਤੂੰ ਕੋ ਗਿਆ ਗੱਲਾਂ ਇਹ ਨਾ ਬੀਤਣ ਤੋਰਿਆ ਮੇਰੀ ਗੱਲ ਕਿਉਂ ਨਹੀਂ ਸਮਝਦਾ ਇਹ ਗੱਲ ਕਹਿ ਰਿਹਾ ਮੈਂ ਬੁਲਾ ਰਹੀ ਮੈਂ ਹਾਂ ਬਤਾ ਬਹੁਤ ਆ ਜਾਏ ਆਖੋ ਨਾ ਮੈਂ ਤਰੰਗਾ ਤਰੰਗਾ ਹੱਥ ਫੜਨੀ

ਫੇ ਤੂੰ ਹੀ ਗੱਲ ਕਰ ਉਹਨੂੰ ਦੱਸਣਾ ਵੀ ਉਹਨੇ ਗੱਲ ਕਰ ਰਿਹਾ ਹੈ ਤੂੰ ਅੰਦਾਜ਼ ਕਰਵਾ ਰਿਹਾ ਹੈ ਜੇਡ ਕੋਲ ਦੀ ਤਾਂ ਧੱਕਾ ਮਾਰਿਆ ਹਮਾਂ ਕੋਟ ਤੇ ਹੁਣ ਆ ਕੇ ਖੜੇ ਹੈ ਬੀਬੀ ਸਾਨੂੰ 50 ਤੱਕ ਦੀ ਬਰਕਰਾਰਲੇ ਉਹ ਵੀ ਕੋਈ ਜਵਾਬ ਨਹੀਂ ਦਿੱਤਿਆ ਤੁਹਾਨੂੰ ਮੈਂ ਕਿਉਂ ਦੇਣਾ ਜਵਾਬ ਜਮਾ ਲੈਣਾ ਠੀਕ ਹੈ ਨਾ ਇਹ ਹੱਟਦਾ ਹੀ ਨਹੀਂ ਆਇਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਆਉਂਦਾ ਸਾਨੂੰ ਜਾਨਾ ਕਿਉਂ ਜਬਾਅ ਦੇ ਹਾਂ ਮੈਂ ਅੰਦਰ ਤੋਂ ਅੰਦਰ ਵਗ ਰਿਹਾ ਹੈ ਇਹੋ ਜਿਹਾ ਬਾਅਦ ਦੇ ਹਾਂ ਮੈਂ ਬਸ ਗੱਲ ਖਤਮ ਆਈ ਤੇ ਗੱਲ ਕਹਿ ਨਹੀਂ ਇਹ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਇਹ ਐਸਆਈ ਜਸਵੰਤ ਸਿੰਘ ਨੇ ਉਹਨਾਂ ਬਾਰੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਉਹ ਪਿਸਟਲ ਉਹ ਆਪਣਾ ਉਹਨਾਂ ਨੇ ਸਿਵਲ ਪਾਰਚ ਚਾਚੇ ਨੇ ਬਾਹਰ ਕੱਢਿਆ ਜੋ ਇਹ ਵੀਡੀਓ ਅੱਜ ਹੀ ਮੇਰੀ ਨੋਲੇਜ ਚ ਆਈ ਹੈ ਠੀਕ ਹੈ ਜੀ ਅਨ ਇਹਦੇ ਵਿੱਚ ਮਤਲਬ ਇਹਨੂੰ ਡੂੰਘਾਈ ਨਾਲ ਦੇ ਨੂੰ ਸਾਰੇ ਨੂੰ ਵੈਰੀਫਾਈ ਕੀਤਾ ਜਾਏਗਾ ਕਿ ਅਸਲ ਤਤ ਕੀ ਨੇ ਤੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਉੱਥੇ ਗਏ ਸੀ ਤੇ ਮਤਲਬ ਕਿ ਇਹਨਾਂ ਦਾ ਜਿਹੜਾ ਪਿਸਟਲ ਕਾਰਡ ਵੱਡੀ ਗੱਲ ਸੀ ਉਹ ਕਿਸ ਤੌਰ ਤੇ ਅੱਗੇ ਆਈ ਹੈ ਠੀਕ ਹੈ ਇਹ ਸਾਰੀ ਚੀਜ਼ ਜਿਹੜੀ ਹੈ ਇਹ ਅਸੀਂ ਪਰਸਨਲੀ ਵੈਰੀਫਾਈ ਕਰਾਂਗੇ ਬੇਸੇ ਆਪਸ਼ਨ ਹੈਗਾ ਜੀ ਸਿੰਗਲ ਬਰਦੀ ਦੇ ਵਿੱਚ ਪਿਸਟਲ ਕੱਢ ਸਕਦਾ ਉਹ ਇਹ ਡਿਪੈਂਡ ਕਰਦਾ ਹੈ ਜੀ ਕਿ ਉਹਨੂੰ ਕਿੰਨੇ ਵਜੇ ਇਤਲਾਹ ਮਿਲੀ ਤੇ ਕਿੰਨੇ ਵਜੇ ਉਹ ਗਿਆ ਹੈਗਾ ਠੀਕ ਹੈ ਜੀ ਤੇ ਉਹਦੇ ਚ ਜਿਹੜਾ ਸਿਵਲ ਚ ਨਾਰਮਲੀ ਅਸੀਂ ਤਾਂ ਹਮੇਸ਼ਾ ਇਹੀ ਐਡਵਾਈਸ ਕਰਾਂਗੇ ਕਿ ਤੁਸੀਂ ਆਪਣੀ ਯੂਨੀਫਾਰਮ ਚ ਜਾਓ ਠੀਕ ਹੈ ਬਟ ਉਹ ਉਹ ਚੀਜ਼ ਵੀ ਇਸ ਇਨਕੁਆਰੀ ਦੇ ਦੌਰਾਨ ਬਚੀ ਜਾ